ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ, ਆਪਣੇ ਆਪ ਨੂੰ ਨਕਾਰੋ, ਯਿਸੂ ਦੇ ਪਿੱਛੇ ਚੱਲੋ। ਅਸੀਂ ਇੱਕ ਨਵੀਂ ਸੀਰੀਜ਼ ਸ਼ੁਰੂ ਕੀਤੀ ਹੈ ਕਿ ਯਿਸੂ ਸਾਨੂੰ ਕਿਸ ਤਰ੍ਹਾਂ ਜੀਣਾ ਸਿਖਾਉਣਾ ਚਾਹੁੰਦੇ ਹਨ, ਅਤੇ ਅੱਜ ਰਾਤ ਸਾਡੇ ਕੋਲ ਚਰਚਾ ਦੇ ਲਈ ਹੋਰ ਵੀ ਬਹੁਤ ਕੁਝ ਹੈ। ਸਾਡੀ ਇਹ ਜਾਣਕਾਰੀ ਨਵੇਂ ਨੇਮ ਤੋਂ ਪ੍ਰਾਪਤ ਹੋ ਰਹੀ ਹੈ, ਜੋ ਯਿਸੂ ਦੇ ਗਵਾਹਾਂ ਜਾਂ ਉਹਨਾਂ ਦੇ ਸਹਿਯੋਗੀਆਂ ਦੁਆਰਾ ਲਿਖਿਆ ਗਿਆ ਸੀ। ਗਵਾਹਾਂ ਦੇ ਅਨੁਸਾਰ ਯਿਸੂ ਚਾਹੁੰਦੇ ਸਨ ਕਿ ਲੋਕ ਉਹਨਾਂ ਦੇ ਪਿੱਛੇ ਚੱਲਣ। ਜਦੋਂ ਯਿਸੂ ਪ੍ਰਿਥਵੀ ਉੱਤੇ ਸਨ ਤਾਂ ਉਹਨਾਂ ਨੇ ਲੋਕਾਂ ਨੂੰ ਆਪਣੇ ਪਿੱਛੇ ਚੱਲਣ ਦੇ ਲਈ ਬੁਲਾਇਆ। ਪਹਿਲੀ ਸਦੀ ਦੇ ਇਜ਼ਰਾਈਲ ਵਿੱਚ ਪਿੱਛੇ ਚੱਲਣ ਸ਼ਬਦ ਤੋਂ ਵਿਚਾਰ ਚੇਲੇ ਜਾਂ ਸਿੱਖਿਆਰਥੀਆਂ ਦੇ ਰੂਪ ਵਿੱਚ ਅਨੁਸਰਨ ਕਰਨਾ ਸੀ। ਮੱਤੀ ਅਧਿਆਇ 4 ਆਇਤ 19, ਅਧਿਆਇ 8 ਆਇਤ 22, ਅਧਿਆਇ 9 ਆਇਤ 9, ਅਧਿਆਇ 19 ਆਇਤ 21 ਵਿੱਚ ਜਿਸ ਤਰ੍ਹਾਂ ਅਸੀਂ ਵੇਖਦੇ ਹਾਂ। ਰੱਬੀ ਜਾਂ ਸ਼ਿਕਸ਼ਕ ਦੇ ਰੂਪ ਵਿੱਚ ਜਾਣੇ ਜਾਣ ਵਾਲੇ ਪੁਰਸ਼ ਸਿੱਖਿਆਰਥੀਆਂ ਜਾਂ ਸ਼ਿਸ਼ਿਆਂ ਦੇ ਰੂਪ ਵਿੱਚ ਆਪਣੇ ਪਿੱਛੇ ਚੱਲਣ ਦੇ ਲਈ ਲੋਕਾਂ ਨੂੰ ਬੁਲਾਉਂਦੇ ਜਾਂ ਆਮੰਤਰਿਤ ਕਰਦੇ ਸਨ। ਇੱਕ ਚੇਲੇ ਨੂੰ ਆਪਣੇ ਰੱਬੀ ਦੀ ਸਿੱਖਿਆਵਾਂ ਨੂੰ ਸਿੱਖਣਾ ਹੁੰਦਾ ਸੀ, ਲੇਕਿਨ ਉਸ ਨੂੰ ਰੱਬੀ ਦੀ ਨਕਲ ਵੀ ਕਰਨੀ ਹੁੰਦੀ ਸੀ। ਆਪਣੇ ਸ਼ਿਕਸ਼ਕ ਦੇ ਉਦਾਹਰਨ ਦੀ ਨਕਲ ਕਰਨਾ ਅਤੇ ਉਸ ਦੇ ਜਿਹਾ ਬਣਨ ਦਾ ਪ੍ਰਯਾਸ ਕਰਨਾ। ਯਿਸੂ ਚਾਹੁੰਦੇ ਹਨ ਕਿ ਅਸੀਂ ਇਸੇ ਤਰ੍ਹਾਂ ਜੀਏ। ਅਸੀਂ ਸਿੱਖਦੇ ਹਾਂ ਉਸ ਤੋਂ ਅਤੇ ਅਸੀਂ ਉਸ ਦੇ ਉਦਾਹਰਨ ਦੀ ਨਕਲ ਕਰਦੇ ਹਾਂ। ਦੂਸਰੇ ਸ਼ਬਦਾਂ ਵਿੱਚ ਅਸੀਂ ਉਸ ਦਾ ਅਨੁਸਰਨ ਕਰਦੇ ਹਾਂ। ਯਿਸੂ ਨੇ ਪਰਿਭਾਸ਼ਿਤ ਕੀਤਾ ਕਿ ਆਪਣੇ ਆਪ ਨੂੰ ਨਕਾਰਨ ਦੇ ਰੂਪ ਵਿੱਚ ਉਸ ਦੇ ਪਿੱਛੇ ਚੱਲਣ ਦਾ ਕੀ ਅਰਥ ਹੈ। ਯਦਿ ਕੋਈ ਮੇਰਾ ਚੇਲਾ ਬਣਨਾ ਚਾਹੁੰਦਾ ਹੈ ਤਾਂ ਉਹ ਆਪਣੇ ਆਪ ਨੂੰ ਨਕਾਰੇ, ਅਰਥਾਤ ਉਮੀਦ ਕਰੇ, ਦ੍ਰਿਸ਼ਟੀ ਬਦਲੇ ਅਤੇ ਆਪ ਨੂੰ ਤਥਾ ਆਪਣੀ ਇੱਛਾ ਨੂੰ ਭੁੱਲ ਜਾਵੇ ਅਤੇ ਉਹ ਆਪਣਾ ਕਰੂਸ ਉਠਾਏ ਅਤੇ ਮੇਰੇ ਪਿੱਛੇ ਹੋ ਲਏ। ਮੱਤੀ ਅਧਿਆਇ 16 ਆਇਤ 24 ਵਿੱਚ ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ। ਆਪਣੇ ਆਪ ਦੇ ਸਾਰੇ ਅਧਿਕਾਰ ਛੱਡ ਦੇਵੋ, ਅਲੱਗ ਰੱਖ ਦੇਵੋ, ਸਵਾਰਥੀ ਮਹੱਤਕਾਂਖਿਆਵਾਂ ਨੂੰ ਛੱਡ ਕੇ ਆਪਣੇ ਆਪ ਦਾ ਇਨਕਾਰ ਕਰੋ। ਆਪ ਨੂੰ ਨਕਾਰਨ ਦਾ ਮਤਲਬ ਹੈ ਕਿ ਤੁਸੀਂ ਜਿਸ ਲਕਸ਼ ਦੇ ਲਈ ਜੀ ਰਹੇ ਹੋ ਉਸ ਤੋਂ ਆਪਣੇ ਲਈ ਜੀਣ ਤੋਂ ਪਰਮੇਸ਼ਵਰ ਦੇ ਲਈ ਜੀਣ ਦੇ ਵੱਲ ਬਦਲਣਾ। ਆਪਣੀ ਇੱਛਾ ਨੂੰ ਛੱਡ ਕੇ ਪਰਮੇਸ਼ਵਰ ਦੀ ਇੱਛਾ ਉੱਤੇ ਚੱਲਣਾ, ਭਲੇ ਹੀ ਇਹ ਕਠਿਨ ਜਾਂ ਬਹੁਤ ਮਹਿੰਗਾ ਹੋਵੇ। ਇਹ ਤੁਹਾਡੇ ਦਿਲ ਦੀ ਇੱਛਾ ਨਾਲ ਸੰਬੰਧਿਤ ਹੈ। ਕੀ ਤੁਹਾਡੇ ਦਿਲ ਦੀ ਇੱਛਾ ਪਰਮੇਸ਼ਵਰ ਨੂੰ ਪ੍ਰਸੰਨ ਕਰਨਾ ਹੈ ਜਾਂ ਖੁਦ ਨੂੰ? ਆਪਣੇ ਆਪ ਤੋਂ ਇਨਕਾਰ ਕਰਨ ਦਾ ਅਰਥ ਹੈ ਈਸ਼ਵਰ ਦੀਆਂ ਇੱਛਾਵਾਂ ਦਾ ਪਾਲਨ ਕਰਨਾ, ਉਦੋਂ ਵੀ ਜਦੋਂ ਇਹ ਬਹੁਤ ਮੁਸ਼ਕਿਲ ਹੋਵੇ ਅਤੇ ਤੁਹਾਨੂੰ ਮਹਿਸੂਸ ਨਾ ਹੋਵੇ ਕਿ ਇਸ ਨੂੰ ਪਸੰਦ ਕਰੀਏ, ਜਿਸ ਤਰ੍ਹਾਂ ਕਿ ਯੀਸ਼ੂ ਨੇ ਵੀ ਕੀਤਾ ਸੀ।
ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ 26 ਆਇਤ 39 ਵਿੱਚ ਪੜ੍ਹਦੇ ਹਾਂ। ਯੀਸ਼ੂ ਨੇ ਸਾਡੇ ਲਈ ਪਰਮੇਸ਼ਵਰ ਦੀ ਆਗਿਆਵਾਂ ਨੂੰ ਦੋ ਕਥਨਾਂ ਵਿੱਚ ਸੰਖੇਪ ਵਿੱਚ ਪ੍ਰਸਤੁਤ ਕੀਤਾ। ਆਪਣੇ ਸਾਰੇ ਪ੍ਰਾਣ ਨਾਲ ਪਰਮੇਸ਼ਵਰ ਨਾਲ ਪ੍ਰੇਮ ਕਰੋ। ਆਪਣੇ ਦਿਲ, ਦਿਮਾਗ, ਤਾਕਤ ਦੇ ਨਾਲ ਪਰਮੇਸ਼ਵਰ ਨੂੰ ਪ੍ਰੇਮ ਕਰੋ। ਆਪਣੇ ਪੜੋਸੀ ਨੂੰ ਆਪਣੇ ਸਮਾਨ ਪ੍ਰੇਮ ਕਰੋ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ 22 ਆਇਤ 37 ਅਤੇ 40 ਵਿੱਚ ਪੜ੍ਹਦੇ ਹਾਂ। ਇਸ ਪ੍ਰਕਾਰ ਦਾ ਪ੍ਰੇਮ ਇੱਕ ਭਾਵਨਾ ਤੋਂ ਵਿਪਰੀਤ ਇੱਕ ਕਿਰਿਆ ਹੈ। ਇਸ ਪ੍ਰਕਾਰ ਦਾ ਪ੍ਰੇਮ ਇੱਕ ਭਾਵਨਾ ਦੇ ਉਲਟ ਇੱਕ ਕਿਰਿਆ ਹੈ। ਈਸ਼ਵਰ ਨਾਲ ਪ੍ਰੇਮ ਕਰਨ ਦਾ ਅਰਥ ਹੈ ਉਸ ਦੀ ਆਗਿਆ ਦਾ ਪਾਲਨ ਕਰਨਾ। ਲਿਖਿਤ ਸ਼ਬਦ ਆਪਣੇ ਪੜੋਸੀ ਨਾਲ ਪ੍ਰੇਮ ਕਰਨ ਦਾ ਅਰਥ ਹੈ ਦੂਸਰਿਆਂ ਨਾਲ ਵੈਸਾ ਹੀ ਵਿਵਹਾਰ ਕਰਨਾ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਨਾਲ ਕੀਤਾ ਜਾਵੇ। ਜਦੋਂ ਯੀਸ਼ੂ ਨੇ ਆਪ ਨੂੰ ਨਕਾਰਨ ਦੀ ਗੱਲ ਕੀਤੀ ਤਾਂ ਉਹ ਜ਼ਿਆਦਾ ਆਤਮਿਕ ਵਿਕਾਸ ਦੀ ਸਥਿਤੀ ਦੀ ਮੰਗ ਨਹੀਂ ਕਰ ਰਿਹਾ ਸੀ ਜਿਸ ਨੂੰ ਕੇਵਲ ਕੁਝ ਹੀ ਲੋਕ ਹਾਸਲ ਕਰ ਸਕਦੇ ਹਨ। ਉਹ ਮਸੀਹੀਆਂ ਦੇ ਲਈ ਸਮਾਨਿਆ ਮਸੀਹੀਅਤ ਦੇ ਬਾਰੇ ਵਿੱਚ ਗੱਲ ਕਰ ਰਿਹਾ ਸੀ, ਯਾਨੀ ਜੋ ਯੀਸ਼ੂ ਦੇ ਪਿੱਛੇ ਚੱਲਣ ਵਾਲੇ ਲੋਕ ਹਨ, ਉਹਨਾਂ ਦੇ ਲਈ ਕੀ ਸਮਾਨਿਆ ਹੋਣਾ ਚਾਹੀਦਾ ਹੈ। ਮਨੁੱਖ ਨੂੰ ਪਰਮੇਸ਼ਵਰ ਦੀ ਸੰਤਾਨ ਦੇ ਰੂਪ ਵਿੱਚ ਪਰਮੇਸ਼ਵਰ ਦੇ ਪ੍ਰਤੀ ਸਵੈ-ਇੱਛਿਕ ਸਮਰਪਣ ਅਤੇ ਆਗਿਆਕਾਰਿਤਾ ਵਿੱਚ ਰਹਿਣ ਦੇ ਲਈ ਬਣਾਇਆ ਗਿਆ ਸੀ। ਪਰਮੇਸ਼ਵਰ ਦੀ ਅਜਿਹੀ ਸੰਤਾਨ ਜੋ ਪੂਰੀ ਤਰ੍ਹਾਂ ਨਾਲ ਉਸ ਦੀ ਇੱਛਾ ਦਾ ਪਾਲਨ ਕਰੇ ਅਤੇ ਉਸ ਦੀ ਮਹਿਮਾ ਕਰੇ, ਕਿਉਂਕਿ ਉਹ ਪੂਰਨ ਆਨੰਦ ਅਤੇ ਸ਼ਾਂਤੀ ਦਾ ਸਥਾਨ ਹੈ। ਮਨੁੱਖ ਨੂੰ ਭ੍ਰਸ਼ਟਾਚਾਰ ਵਿਰਾਸਤ ਵਿੱਚ ਮਿਲਿਆ ਹੈ ਆਦਮ ਦੇ ਪਾਪ ਤੋਂ, ਜੋ ਮਨੁੱਖ ਜਾਤੀ ਨੂੰ ਆਪਣੀ ਇੱਛਾ ਅਤੇ ਆਪਣੇ ਮਾਰਗ ਤੋਂ ਪਰਮੇਸ਼ਵਰ ਦੀ ਇੱਛਾ ਅਤੇ ਮਾਰਗ ਤੋਂ ਉੱਪਰ ਰੱਖਣ ਦੇ ਲਈ ਪ੍ਰੇਰਿਤ ਕਰਦਾ ਹੈ। ਅਸੀਂ ਸਵਾਰਥ ਦੇ ਵੱਲ ਝੁਕਾਵ ਨਾਲ ਪੈਦਾ ਹੁੰਦੇ ਹਾਂ, ਖੁਦ ਨੂੰ ਪਹਿਲੇ ਰੱਖਦੇ ਹਾਂ ਅਤੇ ਪਰਮੇਸ਼ਵਰ ਅਤੇ ਦੂਸਰਿਆਂ ਤੋਂ ਆਪਣੇ ਆਪ ਨੂੰ ਉੱਪਰ ਰੱਖਦੇ ਹਾਂ। ਯੀਸ਼ੂ ਨੇ ਸਾਨੂੰ ਸਮਾਨਿਆ ਸਥਿਤੀ ਵਿੱਚ ਲਿਆਉਣ ਦੇ ਲਈ ਆਪਣੀ ਜਾਨ ਦਿੱਤੀ। ਉਸਨੇ ਸਾਡੇ ਸਾਰਿਆਂ ਦੇ ਲਈ ਆਪਣੀ ਜਾਨ ਦਿੱਤੀ ਤਾਂ ਕਿ ਜੋ ਲੋਕ ਉਸ ਦਾ ਨਵਾਂ ਜੀਵਨ ਪ੍ਰਾਪਤ ਕਰਨ, ਉਹ ਹੁਣ ਆਪ ਨੂੰ ਪ੍ਰਸੰਨ ਕਰਨ ਦੇ ਲਈ ਨਾ ਜੀਣ, ਇਸ ਦੇ ਬਜਾਏ ਉਹ ਉਸ ਨੂੰ ਪ੍ਰਸੰਨ ਕਰਨ ਦੇ ਲਈ ਜੀਣ ਜਿਸ ਨੇ ਸਾਡੇ ਬਦਲੇ ਆਪਣੀ ਜਾਨ ਦਿੱਤੀ ਅਤੇ ਸਾਡੇ ਲਈ ਤੀਸਰੇ ਦਿਨ ਫਿਰ ਤੋਂ ਮੁਰਦਿਆਂ ਵਿੱਚੋਂ ਜਿਉਂਦਾ ਹੋਇਆ। ਦੂਸਰਾ ਕੁਰਿੰਥੀਓਂ ਅਧਿਆਇ 5 ਆਇਤ 15। ਯੀਸ਼ੂ ਆਪਣੀ ਮਨੁੱਖਤਾ ਵਿੱਚ ਇੱਕ ਮਨੁੱਖ ਦੇ ਲਈ ਸਮਾਨਿਆ ਕਿਸ ਤਰ੍ਹਾਂ ਦਿਖਦਾ ਹੈ? ਉਹ ਸਾਡਾ ਉਦਾਹਰਨ ਹੈ। ਉਹ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਇੱਕ ਨਮੂਨਾ ਹੈ, ਕਿਉਂਕਿ ਪਰਮੇਸ਼ਵਰ ਆਪਣੇ ਲੋਕਾਂ ਨੂੰ ਸ੍ਰਿਸ਼ਟੀ ਦੇ ਆਰੰਭ ਤੋਂ ਜਾਣਦਾ ਹੈ ਅਤੇ ਉਸਨੇ ਉਹਨਾਂ ਨੂੰ ਆਪਣੇ ਪੁੱਤਰ ਯੀਸ਼ੂ ਜਿਹਾ ਬਣਨ ਦੇ ਲਈ ਚੁਣਿਆ, ਜਿਸ ਤਰ੍ਹਾਂ ਅਸੀਂ ਰੋਮੀਓ ਅਧਿਆਇ 8 ਆਇਤ 29 ਵਿੱਚ ਪੜ੍ਹਦੇ ਹਾਂ।
ਯਿਸੂ ਪੂਰੀ ਤਰ੍ਹਾਂ ਨਾਲ ਆਗਿਆਕਾਰੀ ਸੀ, ਹਰ ਤਰ੍ਹਾਂ ਨਾਲ ਪਰਮਪਿਤਾ ਪਰਮੇਸ਼ਵਰ ਨੂੰ ਪ੍ਰਸੰਨ ਕਰਦਾ ਸੀ। ਯਿਸੂ ਨੇ ਆਪਣੇ ਲੋਕਾਂ ਨੂੰ ਬੁਲਾਇਆ, ਕਿਹਾ, ਮੇਰਾ ਜੂਲਾ ਆਪਣੇ ਉੱਪਰ ਲੈ ਲਵੋ ਅਤੇ ਮੇਰੇ ਤੋਂ ਸਿੱਖੋ, ਕਿਉਂਕਿ ਮੈਂ ਨਮਰ ਅਤੇ ਦਿਲ ਤੋਂ ਦੀਨ ਹਾਂ। ਮੱਤੀ ਅਧਿਆਇ 11 ਆਇਤ 28 ਵਿੱਚ ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ। ਪਹਿਲੀ ਸਦੀ ਦੇ ਮਨੁੱਖਾਂ ਨੇ ਵਾਕਿਆਂਸ਼ ਮੇਰਾ ਜੂਲਾ ਆਪਣੇ ਉੱਪਰ ਲੈ ਲਓ, ਇਸ ਦਾ ਮਤਲਬ ਸਮਰਪਣ ਕਰਨਾ ਸਮਝਿਆ ਸੀ। ਯਿਸੂ ਆਪਣੇ ਲੋਕਾਂ ਨੂੰ ਉਸ ਦੇ ਪ੍ਰਤੀ ਸਮਰਪਣ ਕਰਨ ਅਤੇ ਉਸ ਤੋਂ ਸਿੱਖਣ ਦੇ ਲਈ ਆਮੰਤਰਿਤ ਕਰਦਾ ਹੈ, ਬੁਲਾਉਂਦਾ ਹੈ। ਸਮਰਪਣ ਦਾ ਅਰਥ ਹੈ ਆਪਣੀ ਸ਼ਕਤੀ ਜਾਂ ਅਧਿਕਾਰ ਨੂੰ ਤਿਆਗਣਾ ਜਾਂ ਸਮਰਪਣ ਕਰਨਾ। ਇਹ ਦੂਸਰਾ ਕਹਿਣ ਦਾ ਤਰੀਕਾ ਹੈ ਆਪ ਨੂੰ ਨਕਾਰਨਾ, ਆਪਣੇ ਆਪ ਨੂੰ ਨਕਾਰਨਾ। ਧਿਆਨ ਦੇਵੋ ਕਿ ਸਮਰਪਿਤ ਕਰਨ ਅਤੇ ਉਸ ਤੋਂ ਸਿੱਖਣ ਦੇ ਸੰਦਰਭ ਵਿੱਚ ਪਹਿਲੀ ਗੱਲ ਜੋ ਯਿਸੂ ਨੇ ਆਪਣੇ ਬਾਰੇ ਵਿੱਚ ਕਹੀ, ਉਹ ਇਹ ਹੈ, ਮੈਂ ਕੋਮਲ, ਨਮਰ ਅਤੇ ਹਿਰਦੇ ਤੋਂ ਦੀਨ ਹਾਂ, ਵਿਨਮਰ ਹਾਂ। ਇਹ ਦੋਨੋਂ ਲੱਛਣ ਚਰਿੱਤਰ ਦੀ ਅਭਿਵਿਅਕਤੀ ਹੈ ਜਾਂ ਤੁਸੀਂ ਕਿਸ ਪ੍ਰਕਾਰ ਦੇ ਵਿਅਕਤੀ ਹੋ। ਨਮਰਤਾ ਅਤੇ ਦੀਨਤਾ ਅਜਿਹੇ ਦ੍ਰਿਸ਼ਟੀਕੋਣ, ਸੋਚਣ ਦੇ ਤਰੀਕੇ ਜਾਂ ਦ੍ਰਿਸ਼ਟੀਕੋਣ ਹਨ ਜੋ ਇਸ ਗੱਲ ਨੂੰ ਪ੍ਰਭਾਵਿਤ ਕਰਦੇ ਹਨ ਕਿ ਤੁਸੀਂ ਈਸ਼ਵਰ ਅਤੇ ਹੋਰ ਲੋਕਾਂ ਨਾਲ ਕਿਸ ਤਰ੍ਹਾਂ ਵਿਵਹਾਰ ਕਰਦੇ ਹੋ। ਯੂਨਾਨੀ ਭਾਸ਼ਾ ਤੋਂ ਅਨੁਵਾਦਿਤ ਨਮਰਤਾ ਸ਼ਬਦ ਦਾ ਅਰਥ ਹੈ ਮਨ ਦੀ ਦੀਨਤਾ। ਇਹ ਪੂਰਨਤਾ ਦਾ ਦ੍ਰਿਸ਼ਟੀਕੋਣ ਹੈ, ਹਰ ਚੀਜ਼ ਦੇ ਲਈ ਭਗਵਾਨ ਉੱਤੇ ਨਿਰਭਰਤਾ। ਨਮਰਤਾ ਮੰਨਦੀ ਹੈ ਕਿ ਈਸ਼ਵਰ ਦੇ ਬਿਨਾਂ ਮੈਂ ਕੁਝ ਵੀ ਨਹੀਂ ਹਾਂ। ਗਲਾਤੀ ਅਧਿਆਇ 6 ਆਇਤ 3, ਮੈਂ ਕੁਝ ਨਹੀਂ ਜਾਣਦਾ। ਪਹਿਲਾ ਕੁਰਿੰਥੀਓ ਅਧਿਆਇ 8 ਆਇਤ 2, ਮੇਰੇ ਕੋਲ ਕੁਝ ਵੀ ਨਹੀਂ ਹੈ। ਪਹਿਲਾ ਕੁਰਿੰਥੀਓ ਅਧਿਆਇ 4 ਆਇਤ 7, ਮੈਂ ਕੁਝ ਨਹੀਂ ਕਰ ਸਕਦਾ। ਯੂਹੰਨਾ ਅਧਿਆਇ 15 ਆਇਤ 5। ਜੋ ਵਿਨਮਰ ਹਨ, ਉਹ ਈਸ਼ਵਰ ਅਤੇ ਮਨੁੱਖ ਦੇ ਨਾਲ ਆਪਣਾ ਸੱਚਾ ਸੰਬੰਧ ਵਿਵਹਾਰ ਰੱਖਦੇ ਹਨ। ਨਮਰਤਾ ਪਹਿਚਾਣਦੀ ਹੈ ਕਿ ਮੈਂ ਈਸ਼ਵਰ ਦਾ ਸੇਵਕ ਅਤੇ ਸਾਥੀ ਮਨੁੱਖ ਦਾ ਸੇਵਕ ਹਾਂ। ਸੇਵਕ ਉਹ ਵਿਅਕਤੀ ਹੁੰਦਾ ਹੈ ਜੋ ਦੂਸਰੇ ਦੇ ਪ੍ਰਤੀ ਸਮਰਪਿਤ ਹੁੰਦਾ ਹੈ। ਉਹ ਆਗਿਆਕਾਰਿਤਾ ਦੇ ਮਾਧਿਅਮ ਨਾਲ ਪਰਮੇਸ਼ਵਰ ਦੀ ਸੇਵਾ ਕਰਦਾ ਹੈ। ਉਹ ਲੋਕਾਂ ਦੇ ਨਾਲ ਵੈਸਾ ਹੀ ਵਿਵਹਾਰ ਕਰਦਾ ਹੈ ਜਿਸ ਤਰ੍ਹਾਂ ਉਹ ਚਾਹੁੰਦਾ ਹੈ ਕਿ ਉਸ ਦੇ ਨਾਲ ਵਿਵਹਾਰ ਕੀਤਾ ਜਾਵੇ। ਯੂਨਾਨੀ ਸ਼ਬਦ ਨਮਰਤਾ ਦਾ ਅਨੁਵਾਦ ਅਕਸਰ ਦੀਨਤਾ ਦੇ ਰੂਪ ਵਿੱਚ ਕੀਤਾ ਜਾਂਦਾ ਹੈ। ਨਮਰਤਾ ਉਹਨਾਂ ਸਭ ਦੇ ਵਿਪਰੀਤ ਹੈ ਜੋ ਕਠੋਰ, ਕੜਵਾ ਜਾਂ ਤਿੱਖਾ ਹੈ ਅਤੇ ਇਹ ਅਕਸਰ ਕ੍ਰੋਧ ਦੇ ਵਿਪਰੀਤ ਹੁੰਦਾ ਹੈ। ਨਮਰਤਾ ਆਤਮ ਸੰਯਮ ਦੀ ਅਭਿਵਿਅਕਤੀ ਹੈ। ਜਦੋਂ ਤੁਸੀਂ ਗੁੱਸੇ ਨਾਲ ਭੜਕ ਜਾਂਦੇ ਹੋ, ਉਸ ਸਮੇਂ ਯਦਿ ਤੁਸੀਂ ਨਾਰਾਜ਼ ਹੋ, ਆਹਤ ਹੋ, ਨਿਰਾਸ਼ ਹੋ ਜਾਂ ਕ੍ਰੋਧਿਤ ਹੋ, ਤਾਂ ਨਮਰ ਹੋਣ ਦਾ ਅਰਥ ਹੈ ਆਪਣੇ ਗੁੱਸੇ ਉੱਤੇ ਕਾਬੂ ਪਾਉਣਾ। ਨਮਰਤਾ ਇੱਕ ਮਜ਼ਬੂਤ ਪੁਰਸ਼ ਜਾਂ ਮਹਿਲਾ ਦੀ ਆਪਣੀ ਪ੍ਰਤੀਕਿਰਿਆਵਾਂ ਨੂੰ ਕਾਬੂ ਕਰਨ ਦੀ ਪਸੰਦ ਦਾ ਨਤੀਜਾ ਹੈ। ਇਹ ਈਸ਼ਵਰ ਦੇ ਪ੍ਰਤੀ ਸਮਰਪਣ ਅਤੇ ਆਗਿਆਕਾਰਿਤਾ ਹੈ।
ਅਸੀਂ ਵਿਨਮਰਤਾ ਦੇ ਬਾਰੇ ਵਿੱਚ ਆਪਣੇ ਪਾਪਾਂ ਦੇ ਕਾਰਨ ਆਪ ਨੂੰ ਕੋਸਣ ਦੇ ਸਮਾਨ ਸਮਝਦੇ ਹਾਂ ਅਤੇ ਨਮਰਤਾ ਨੂੰ ਕਮਜ਼ੋਰ, ਡਰਪੋਕ ਹੋਣਾ ਸਮਝਦੇ ਹਾਂ। ਇਹ ਵਿਚਾਰ ਗਲਤ ਹੈ। ਯਿਸੂ ਵਿੱਚ ਕੋਈ ਪਾਪ ਨਹੀਂ ਸੀ ਅਤੇ ਉਹ ਕਮਜ਼ੋਰ, ਡਰਪੋਕ ਜਾਂ ਭੈਭੀਤ ਨਹੀਂ ਸੀ। ਫਿਰ ਵੀ ਉਹ ਨਮਰ ਅਤੇ ਦੀਨ ਸੀ। ਨਮਰਤਾ ਅਤੇ ਦੀਨਤਾ ਪਾਪੀ ਮਨੁੱਖਾਂ ਦੇ ਸੁਭਾਵਿਕ ਗੁਣ ਨਹੀਂ ਹਨ। ਨਮਰਤਾ ਤੇ ਦੀਨਤਾ ਈਸ਼ਵਰ ਦੀ ਕਿਰਪਾ ਨਾਲ ਉਸ ਦੀ ਪਵਿੱਤਰ ਆਤਮਾ ਦੁਆਰਾ ਪੈਦਾ ਹੋਈਆਂ ਵਿਸ਼ੇਸ਼ਤਾਵਾਂ ਹਨ। ਪਵਿੱਤਰ ਆਤਮਾ ਸਾਡੇ ਵਿੱਚ ਕੰਮ ਕਰਦੀ ਹੈ ਕਿਉਂਕਿ ਅਸੀਂ ਉਸ ਦੀ ਆਗਿਆਵਾਂ ਦਾ ਪਾਲਨ ਕਰਕੇ ਉਸ ਦੇ ਨਾਲ ਸਹਿਯੋਗ ਕਰਦੇ ਹਾਂ। ਮਸੀਹ ਦਾ ਚਰਿੱਤਰ ਸਾਡੇ ਅੰਦਰ ਬਣਨਾ ਚਾਹੀਦਾ ਹੈ। ਯਾਦ ਰੱਖੋ, ਸਾਡਾ ਲਕਸ਼ ਮਸੀਹ ਸਮਾਨਤਾ ਹੈ, ਯਿਸੂ ਜਿਹਾ ਬਣਨਾ। ਅੱਗੇ ਵਧਣ ਤੋਂ ਪਹਿਲੇ ਸਾਨੂੰ ਇਹ ਗੱਲ ਸਪਸ਼ਟ ਕਰਨੀ ਹੋਵੇਗੀ। ਇਸ ਤਰ੍ਹਾਂ ਦੇ ਸੰਦੇਸ਼ ਸਾਨੂੰ ਭਾਰੀ ਲੱਗ ਸਕਦੇ ਹਨ ਕਿਉਂਕਿ ਇਸ ਵਿੱਚ ਸਾਡੇ ਲਈ ਨਿਰਧਾਰਿਤ ਮਾਨਕ ਅਸੰਭਵ ਲੱਗਦੇ ਹਨ। ਚਰਿੱਤਰ ਅਤੇ ਵਿਵਹਾਰ ਵਿੱਚ ਯਿਸੂ ਜਿਹਾ ਬਣਨਾ, ਅਤੇ ਅਸੀਂ ਸਾਰੇ ਇਸ ਵਿੱਚ ਅਸਫਲ ਹੋ ਜਾਂਦੇ ਹਾਂ। ਯਾਦ ਰੱਖੋ ਕਿ ਯਿਸੂ ਜਿਹਾ ਬਣਨਾ ਇੱਕ ਅਜਿਹੀ ਪ੍ਰਕਿਰਿਆ ਹੈ ਜੋ ਤਦ ਪੂਰੀ ਨਹੀਂ ਹੋਵੇਗੀ ਜਦੋਂ ਤੱਕ ਅਸੀਂ ਯਿਸੂ ਨੂੰ ਨਹੀਂ ਦੇਖ ਲੈਂਦੇ ਆਪਣੇ ਆਮਨੇ ਸਾਹਮਣੇ। ਹੁਣ ਅਸੀਂ ਪ੍ਰਗਤੀ ਉੱਤੇ ਕੰਮ ਪੂਰਾ ਕਰ ਚੁੱਕੇ ਹਾਂ। ਪੂਰੀ ਤਰ੍ਹਾਂ ਨਾਲ ਪਰਮੇਸ਼ਰ ਦੇ ਬੇਟੇ ਅਤੇ ਬੇਟੀਆਂ ਮਸੀਹ ਵਿੱਚ ਵਿਸ਼ਵਾਸ ਦੇ ਮਾਧਿਅਮ ਨਾਲ ਬਣ ਚੁੱਕੇ ਹਾਂ। ਲੇਕਿਨ ਹਾਲੇ ਤੱਕ ਵੀ ਸਾਡੇ ਅਸਤਿਤਵ ਦੇ ਹਰ ਹਿੱਸੇ ਵਿੱਚ ਅਸੀਂ ਪੂਰੀ ਤਰ੍ਹਾਂ ਨਾਲ ਮਸੀਹ ਜਿਹੇ ਨਹੀਂ ਹੋਏ ਹਾਂ। ਜਿਸ ਤਰ੍ਹਾਂ ਅਸੀਂ ਪਹਿਲਾ ਯੂਹੰਨਾ ਅਧਿਆਇ 3 ਆਇਤ 1 ਅਤੇ 2 ਵਿੱਚ ਪੜ੍ਹਦੇ ਹਾਂ। ਇਸ ਪ੍ਰਕਾਰ ਦੇ ਸੰਦੇਸ਼ ਵਿੱਚ ਸਾਡਾ ਦਿਮਾਗ ਤੁਰੰਤ ਪ੍ਰਦਰਸ਼ਨ ਉੱਤੇ ਚਲਾ ਜਾਂਦਾ ਹੈ ਜਾਂ ਮੈਨੂੰ ਕੀ ਕਰਨਾ ਚਾਹੀਦਾ ਹੈ। ਲੇਕਿਨ ਕਰਨ ਦੀ ਇੱਛਾ ਤੋਂ ਪਹਿਲੇ ਮਸੀਹ ਜਿਹਾ ਬਣਨਾ ਆਉਂਦਾ ਹੈ। ਸਾਨੂੰ ਸਾਡੇ ਹਰ ਉਦੇਸ਼, ਕੰਮ, ਕੰਮਾਂ, ਵਿਚਾਰਾਂ ਅਤੇ ਮਸੀਹ ਸਮਾਨ ਬਣਨਾ ਹੈ। ਇਹ ਮਹੱਤਵਪੂਰਨ ਹੈ। ਤੁਹਾਡਾ ਦਿਲ ਵਾਸਤਵ ਵਿੱਚ ਪਰਮੇਸ਼ਵਰ ਦੇ ਤਰੀਕੇ ਤੋਂ ਕੰਮ ਕਰਨ, ਆਪ ਨੂੰ ਨਕਾਰਨ ਉੱਤੇ ਕੇਂਦਰਿਤ ਹੋ ਸਕਦਾ ਹੈ, ਲੇਕਿਨ ਇਸ ਨੂੰ ਸਿੱਖਣ ਵਿੱਚ ਥੋੜ੍ਹਾ ਸਮਾਂ ਲੱਗਦਾ ਹੈ। ਜਿਸ ਤਰ੍ਹਾਂ ਕਿ ਉਹ ਕੀ ਚਾਹੁੰਦਾ ਹੈ ਅਤੇ ਫਿਰ ਆਪਣੇ ਅੰਦਰ ਉਹਨਾਂ ਚੀਜ਼ਾਂ ਨੂੰ ਪਹਿਚਾਨੋ ਜਿਨ੍ਹਾਂ ਨੂੰ ਬਦਲਣ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਕਿ ਸਾਡਾ ਸਵਾਰਥ। ਕੋਈ ਵੀ ਇਹ ਉਮੀਦ ਨਹੀਂ ਕਰਦਾ ਕਿ 5 ਸਾਲ ਦਾ ਬੱਚਾ 20 ਸਾਲ ਦੇ ਬੱਚੇ ਜਿਹਾ ਵਿਵਹਾਰ ਕਰੇਗਾ, ਲੇਕਿਨ ਉਸ ਤੋਂ ਉਮੀਦ ਕੀਤੀ ਜਾਂਦੀ ਕਿ ਉਹ 5 ਸਾਲ ਦੇ ਬੱਚੇ ਜਿਹਾ ਵਿਵਹਾਰ ਕਰੇ। ਪਰਮੇਸ਼ਰ ਨੂੰ ਪ੍ਰਸੰਨ ਕਰਨ ਦੇ ਲਈ ਤੁਹਾਨੂੰ ਪੂਰੀ ਤਰ੍ਹਾਂ ਨਾਲ ਵਿਕਸਿਤ ਮਸੀਹ ਜਿਹੇ ਚਰਿੱਤਰ ਦੀ ਲੋੜ ਨਹੀਂ ਹੈ, ਬਲਕਿ ਤੁਹਾਨੂੰ ਤੁਹਾਡੇ ਉਦੇਸ਼ ਦੀ ਸ਼ੁੱਧਤਾ ਦੀ ਲੋੜ ਹੈ। ਮੈਂ ਪਰਮੇਸ਼ਰ ਨੂੰ ਪ੍ਰਸੰਨ ਕਰਨਾ ਚਾਹੁੰਦਾ ਹਾਂ, ਉਸ ਦੀ ਇੱਛਾ ਪੂਰੀ ਕਰਨਾ ਚਾਹੁੰਦਾ ਹਾਂ ਅਤੇ ਮੈਂ ਅਜਿਹਾ ਕਰਨ ਦੇ ਲਈ ਕੋਸ਼ਿਸ਼ ਕਰਦਾ ਹਾਂ।
ਆਪਣੇ ਆਪ ਨੂੰ ਨਕਾਰਨ ਅਤੇ ਯਿਸੂ ਦੇ ਪਿੱਛੇ ਚੱਲਣ ਦੀ ਗੱਲ ਬਹੁਤ ਆਤਮਿਕ ਲੱਗਦੀ ਹੈ। ਇਹ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕਿਸ ਤਰ੍ਹਾਂ ਦਾ ਦਿਖਾਈ ਦਿੰਦਾ ਹੈ? ਜਿਸ ਤਰ੍ਹਾਂ ਅਸੀਂ ਆਪਣਾ ਜੀਵਨ ਜੀਂਦੇ ਹਾਂ ਤੇ ਹੋਰ ਲੋਕਾਂ ਦੇ ਨਾਲ ਵਿਵਹਾਰ ਕਰਦੇ ਹਾਂ, ਅਸੀਂ ਇਸ ਨੂੰ ਕਿਸ ਤਰ੍ਹਾਂ ਕਰਾਂਗੇ? ਇਹ ਜਿੰਨਾ ਤੁਸੀਂ ਸੋਚ ਸਕਦੇ ਹੋ, ਉਸ ਤੋਂ ਕਿਤੇ ਵਧੀਕ ਵਿਵਹਾਰਿਕ ਹੈ। ਆਪਣੇ ਆਪ ਨੂੰ ਨਕਾਰਨਾ ਅਤੇ ਯਿਸੂ ਦੇ ਪਿੱਛੇ ਚੱਲਣਾ, ਇਸ ਨੂੰ ਸਿੱਖਣ ਦਾ ਇੱਕ ਹਿੱਸਾ ਗਰਵ ਨੂੰ ਪਹਿਚਾਨਣਾ ਹੈ, ਅਭਿਮਾਨ ਨੂੰ ਪਹਿਚਾਨਣਾ ਹੈ ਅਤੇ ਉਸ ਤੋਂ ਨਜਿੱਠਣਾ ਹੈ, ਕਿਉਂਕਿ ਤੁਸੀਂ ਗਰਵ ਦੇ ਮਾਧਿਅਮ ਨਾਲ ਹੀ ਅਭਿਵਿਅਕਤ ਹੁੰਦੇ ਹੋ। ਇਸ ਵਿੱਚ ਅਭਿਮਾਨ ਅਤੇ ਸਵਾਰਥ ਇੱਕ ਸਾਥ ਕੰਮ ਕਰਦੇ ਹਨ। ਸ਼ਬਦਕੋਸ਼ ਅਭਿਮਾਨ ਨੂੰ ਵਧੇਰੇ ਆਤਮ ਸਨਮਾਨ ਦੇ ਰੂਪ ਵਿੱਚ ਪਰਿਭਾਸ਼ਿਤ ਕਰਦਾ ਹੈ। ਇਸ ਦੇ ਲਈ ਕਈ ਗ੍ਰੀਕ ਸ਼ਬਦਾਂ ਦਾ ਅਨੁਵਾਦ ਗੌਰਵ ਕੀਤਾ ਜਾਂਦਾ ਹੈ ਅਤੇ ਘਮੰਡੀ ਦਾ ਉਪਯੋਗ ਨਕਾਰਾਤਮਕ ਅਰਥ ਵਿੱਚ ਕੀਤਾ ਜਾਂਦਾ ਹੈ। ਅਹੰਕਾਰੀ, ਤਿਰਸਕਾਰਪੂਰਨ। ਅਭਿਮਾਨ ਆਪ ਨੂੰ ਉੱਚਾ ਉਠਾਉਂਦਾ ਹੈ, ਉੱਪਰ ਉਠਾਉਂਦਾ ਹੈ ਅਤੇ ਅਭਿਮਾਨ ਆਪਣੇ ਬਾਰੇ ਵਿੱਚ ਜਿੰਨਾ ਸੋਚਣਾ ਚਾਹੀਦਾ ਹੈ, ਉਸ ਤੋਂ ਵਧੀਕ ਸੋਚਦਾ ਹੈ। ਅਭਿਮਾਨ ਵਿਨਮਰਤਾ ਜਾਂ ਮਨ ਦੀ ਦੀਨਤਾ ਦੇ ਵਿਪਰੀਤ ਹੈ। ਅਸੀਂ ਬਾਈਬਲ ਵਿੱਚ ਇਸ ਦਾ ਵਿਰੋਧਾਭਾਸ ਦੇਖਦੇ ਹਾਂ। ਪਰਮੇਸ਼ਵਰ ਅਭਿਮਾਨੀਆਂ ਦਾ ਵਿਰੋਧ ਕਰਦਾ ਹੈ, ਪਰੰਤੂ ਨਮਰ ਲੋਕਾਂ ਉੱਤੇ ਅਨੁਗ੍ਰਹਿ ਅਤੇ ਕਿਰਪਾ ਕਰਦਾ ਹੈ। ਜਿਸ ਤਰ੍ਹਾਂ ਅਸੀਂ ਯਾਕੂਬ ਅਧਿਆਇ 4 ਆਇਤ 6, ਪਹਿਲਾ ਪਤਰਸ ਅਧਿਆਇ 5 ਆਇਤ 5 ਵਿੱਚ ਪੜ੍ਹਦੇ ਹਾਂ। ਸੰਭਵਤ ਤੁਸੀਂ ਸੋਚ ਰਹੇ ਹੋਵੋਗੇ ਕਿ ਮੇਰੇ ਅੰਦਰ ਗਰਵ ਨਹੀਂ ਹੈ, ਮੈਨੂੰ ਘਮੰਡ ਨਹੀਂ ਹੈ, ਮੈਂ ਆਪਣੇ ਬਾਰੇ ਵਿੱਚ ਢੀਂਗ ਹਾਂਕਦਾ ਨਹੀਂ ਫਿਰਦਾ। ਅਤੇ ਵਾਸਤਵ ਵਿੱਚ ਮੇਰੀ ਆਪਣੇ ਬਾਰੇ ਵਿੱਚ ਬਹੁਤ ਘੱਟ ਰਾਏ ਹੈ ਅਤੇ ਮੇਰਾ ਆਤਮ ਸਨਮਾਨ ਵੀ ਘੱਟ ਹੈ। ਦੇਖੋ, ਘਮੰਡ ਕਰਨਾ ਜਾਂ ਆਪਣੇ ਬਾਰੇ ਵਿੱਚ ਵਧੇਰੇ ਸੋਚਣਾ ਜੋ ਤੁਹਾਨੂੰ ਕਰਨਾ ਚਾਹੀਦਾ ਹੈ, ਗਿਰੇ ਹੋਏ ਮਨੁੱਖੀ ਸੁਭਾਅ ਦਾ ਹਿੱਸਾ ਹੈ। ਆਪ ਨੂੰ ਉੱਚਾ ਉਠਾਉਣਾ ਦ੍ਰਿਸ਼ਟੀਕੋਣ ਅਤੇ ਉਦੇਸ਼ਾਂ ਨਾਲ ਸੰਬੰਧਿਤ ਹੈ। ਕਈ ਵਾਰ ਗਰਵ ਇਸ ਗੱਲ ਉੱਤੇ ਨਹੀਂ ਵਿਅਕਤ ਕੀਤਾ ਜਾਂਦਾ ਕਿ ਅਸੀਂ ਕੀ ਕਰਦੇ ਹਾਂ, ਬਲਕਿ ਕੰਮਾਂ ਦੇ ਪਿੱਛੇ ਉਦੇਸ਼ ਅਤੇ ਦ੍ਰਿਸ਼ਟੀਕੋਣ ਉੱਤੇ ਅਭਿਵਿਅਕਤ ਕੀਤਾ ਜਾਂਦਾ ਹੈ। ਆਓ ਪ੍ਰਾਰਥਨਾ ਨੂੰ ਇੱਕ ਉਦਾਹਰਨ ਦੇ ਰੂਪ ਵਿੱਚ ਲਈਏ। ਪ੍ਰਾਰਥਨਾ ਇੱਕ ਚੰਗੀ ਗੱਲ ਹੈ, ਲੇਕਿਨ ਦੋ ਲੋਕ ਪੂਰੀ ਤਰ੍ਹਾਂ ਨਾਲ ਅਲੱਗ-ਅਲੱਗ ਉਦੇਸ਼ਾਂ ਉੱਤੇ ਪ੍ਰਾਰਥਨਾ ਕਰ ਸਕਦੇ ਹਨ, ਇੱਕ ਵਿਨਮਰਤਾ ਅਤੇ ਦੂਸਰਾ ਅਹੰਕਾਰ ਨਾਲ। ਇੱਕ ਪ੍ਰਾਰਥਨਾ ਹੋ ਸਕਦੀ ਹੈ ਈਸ਼ਵਰ ਮਨੁੱਖ ਦੇ ਪ੍ਰਤੀ ਪ੍ਰੇਮ ਦੀ ਹਾਰਦਿਕ ਅਭਿਵਿਅਕਤੀ, ਜਦੋਂ ਕਿ ਦੂਸਰਾ ਗਰਵ ਦੀ ਅਭਿਵਿਅਕਤੀ ਹੈ।
ਯਿਸੂ ਨੇ ਪ੍ਰਾਰਥਨਾ ਦੇ ਬਾਰੇ ਵਿੱਚ ਗੱਲ ਕੀਤੀ ਕਿ ਜੋ ਦੂਸਰੇ ਦੁਆਰਾ ਦੇਖੇ ਜਾਣ ਅਤੇ ਪਹਿਚਾਨੇ ਜਾਣ ਦੀ ਇੱਛਾ ਨਾਲ ਪ੍ਰੇਰਿਤ ਹੁੰਦੀ ਹੈ। ਪ੍ਰਾਰਥਨਾ ਦੇ ਬਾਰੇ ਵਿੱਚ ਉਸਨੇ ਕਿਹਾ, ਜਦੋਂ ਤੁਸੀਂ ਪ੍ਰਾਰਥਨਾ ਕਰੋ ਤਾਂ ਉਹਨਾਂ ਪਖੰਡੀਆਂ ਦੀ ਤਰ੍ਹਾਂ ਨਾ ਬਣੋ ਜੋ ਸਰਵਜਨਿਕ ਰੂਪ ਨਾਲ ਪ੍ਰਾਰਥਨਾ ਕਰਨਾ ਪਸੰਦ ਕਰਦੇ ਹਨ, ਚੁਰਾਹਿਆਂ ਜਾਂ ਕੋਨਿਆਂ ਅਤੇ ਆਰਾਧਨਾਲਿਆਂ ਵਿੱਚ ਜਿੱਥੇ ਹਰ ਕੋਈ ਉਹਨਾਂ ਨੂੰ ਦੇਖ ਸਕਦਾ ਹੈ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ 6 ਆਇਤ 5 ਵਿੱਚ ਪੜ੍ਹਦੇ ਹਾਂ। ਜਦੋਂ ਤੁਹਾਨੂੰ ਦੂਸਰਿਆਂ ਦੇ ਸਾਹਮਣੇ ਪ੍ਰਾਰਥਨਾ ਕਰਨ ਲਈ ਕਿਹਾ ਜਾਂਦਾ ਹੈ ਤਾਂ ਤੁਸੀਂ ਕੀ ਆਪਣੀ ਪ੍ਰਾਰਥਨਾਵਾਂ ਨੂੰ ਛੋਟੇ-ਛੋਟੇ ਉਪਦੇਸ਼ਾਂ ਵਿੱਚ ਬਦਲ ਦਿੰਦੇ ਹੋ, ਲੋਕਾਂ ਨੂੰ ਦਿਖਾਉਣ ਦੇ ਲਈ ਕਿ ਤੁਸੀਂ ਕਿੰਨੇ ਗਿਆਨਵਾਨ ਹੋ? ਤੁਸੀਂ ਇਹ ਕਿਉਂ ਕਰਦੇ ਹੋ? ਤਾਂ ਕਿ ਲੋਕ ਤੁਹਾਨੂੰ ਜਾਣਦੇ ਹਨ, ਉਹ ਇਸ ਤੋਂ ਪ੍ਰਭਾਵਿਤ ਹੋਣ ਅਤੇ ਇਸ ਦੇ ਲਈ ਤੁਹਾਡੀ ਪ੍ਰਸ਼ੰਸਾ ਕਰਨ, ਜਾਂ ਇਸ ਲਈ ਕਿ ਲੋਕ ਉਤਸ਼ਾਹਿਤ ਹੋਣ ਅਤੇ ਪ੍ਰੋਤਸਾਹਿਤ ਹੋ ਕੇ ਪਰਮੇਸ਼ਵਰ ਦੀ ਮਹਿਮਾ ਕਰਨ? ਅਭਿਮਾਨ ਆਪ ਨੂੰ ਉੱਚਾ ਉਠਾਉਣਾ, ਧਿਆਨ ਆਕਰਸ਼ਿਤ ਕਰਨਾ ਚਾਹੁੰਦਾ ਹੈ। ਘਮੰਡ ਹਰ ਗੱਲ ਉੱਤੇ ਆਪਣੀ ਰਾਏ ਰੱਖਦਾ ਹੈ, ਭਲੇ ਹੀ ਅਜਿਹਾ ਕਦੀ ਨਾ ਹੋਵੇ ਕਿ ਉਸ ਵਿਅਕਤੀ ਦਾ ਉਸ ਸਥਿਤੀ ਦੇ ਬਾਰੇ ਵਿੱਚ ਕੋਈ ਵਿਅਕਤੀਗਤ ਗਿਆਨ ਨਾ ਹੋਵੇ। ਲੇਕਿਨ ਅਭਿਮਾਨ ਮੰਨਦਾ ਹੈ ਕਿ ਉਹ ਟਿੱਪਣੀ ਕਰਨ ਦੇ ਯੋਗ ਹੈ ਜਾਂ ਚਾਹੁੰਦਾ ਹੈ ਕਿ ਸੁਣਨ ਵਾਲਾ ਇਹ ਸੋਚੇ ਕਿ ਉਹ ਟਿੱਪਣੀ ਕਰਨ ਦੇ ਯੋਗ ਹੈ। ਕੀ ਤੁਸੀਂ ਹਮੇਸ਼ਾ ਆਪਣੇ ਬਾਰੇ ਵਿੱਚ ਗੱਲ ਕਰਦੇ ਹੋ? ਕੀ ਤੁਸੀਂ ਆਪ ਅਤੇ ਆਪਣੀ ਰਾਏ ਉੱਤੇ ਕੰਮ ਕਰਨ ਦਾ ਪ੍ਰਬੰਧ ਕਰਦੇ ਹੋ? ਬਾਤਚੀਤ ਵਿੱਚ ਸਫਲਤਾਵਾਂ, ਰਹੱਸ ਉਦਘਾਟਨ, ਸੰਪਤੀ, ਅੰਤਰਦ੍ਰਿਸ਼ਟੀ, ਅਨੁਭਵ। ਕੀ ਗੌਰਵ ਨਾਲ ਤੁਸੀਂ ਜਾਣਦੇ ਹੋ ਕਿ ਮੈਂ ਇਸ ਵਿਸ਼ੇ ਦੇ ਬਾਰੇ ਵਿੱਚ ਜੋ ਕੁਝ ਜਾਣਦਾ ਹਾਂ, ਜਿਸ ਨਾਲ ਤੁਸੀਂ ਮੇਰੇ ਤੋਂ ਪ੍ਰਭਾਵਿਤ ਹੋਵੋਗੇ? ਸਾਨੂੰ ਇਮਾਨਦਾਰੀ ਨਾਲ ਇਹ ਜਾਂਚਣਾ ਸਿੱਖਣਾ ਚਾਹੀਦਾ ਹੈ ਕਿ ਅਸੀਂ ਅਜਿਹਾ ਕਿਉਂ ਕਰਦੇ ਹਾਂ ਅਤੇ ਚੀਜ਼ਾਂ ਕਿਉਂ ਕਹਿੰਦੇ ਹਾਂ। ਕੀ ਇਹ ਲੋਕਾਂ ਨੂੰ ਆਸ਼ੀਸ਼ ਦੇਣ ਜਾਂ ਪ੍ਰਭਾਵਿਤ ਕਰਨ ਦੇ ਲਈ ਹੈ? ਕੀ ਤੁਸੀਂ ਉਹਨਾਂ ਤੋਂ ਇਹ ਪ੍ਰਤੀਕਿਰਿਆ ਪਾਉਣ ਦਾ ਪ੍ਰਯਾਸ ਕਰ ਰਹੇ ਹੋ ਕਿ ਤੁਸੀਂ ਕਿੰਨੇ ਚਤੁਰ ਹੋ, ਤੁਸੀਂ ਕਿੰਨੇ ਸਮਝਦਾਰ ਹੋ, ਤੁਸੀਂ ਕਿੰਨੇ ਆਤਮਿਕ ਹੋ? ਇਸ ਦੇ ਪਿੱਛੇ ਮਕਸਦ ਕੀ ਹੈ? ਸਾਨੂੰ ਸਾਰਿਆਂ ਨੂੰ ਪਿਆਰ, ਸਵੀਕਾਰਤਾ, ਮੁੱਲ ਅਤੇ ਆਤਮ ਮੁੱਲ ਦੀ ਭਾਵਨਾ ਦੀ ਵਾਸਤਵਿਕਤਾ ਦੀ ਲੋੜ ਹੈ ਅਤੇ ਅਸੀਂ ਲੋਕਾਂ ਨੂੰ ਚਾਹੁੰਦੇ ਹਾਂ ਸਾਡੀ ਸਰਾਹਨਾ ਕਰਨ। ਅਗਰ ਅਸੀਂ ਕਿਸੇ ਦੇ ਲਈ ਕੁਝ ਚੰਗਾ ਕਰਦੇ ਹਾਂ ਜਾਂ ਕਿਸੇ ਚੀਜ਼ ਉੱਤੇ ਚੰਗਾ ਕੰਮ ਕਰਦੇ ਹਾਂ ਤਾਂ ਅਸੀਂ ਸਾਰੇ ਚਾਹੁੰਦੇ ਹਾਂ। ਹਾਲਾਂਕਿ ਸਾਡੇ ਸਰੀਰ ਵਿੱਚ ਭ੍ਰਸ਼ਟਾਚਾਰ ਦੇ ਕਾਰਨ ਵਧੀਕ ਅਤੀ ਵਿਕਸਿਤ ਹੋਣਾ ਸੰਭਵ ਹੈ। ਅਸੀਂ ਸਾਰੇ ਕਦੀ-ਕਦੀ ਅਜਿਹਾ ਕਰਦੇ ਹਾਂ, ਚੀਜ਼ਾਂ ਲੋਕਾਂ ਦੇ ਪ੍ਰਤੀ ਵਾਸਤਵਿਕ ਚਿੰਤਾ ਦੇ ਕਾਰਨ ਨਹੀਂ, ਬਲਕਿ ਉਹ ਪ੍ਰਤੀਕਿਰਿਆ ਪਾਉਣ ਦੇ ਲਈ ਜਿਸ ਦੀ ਸਾਨੂੰ ਜ਼ਰੂਰਤ ਹੈ ਜਾਂ ਚਾਹੁੰਦੇ ਹਾਂ। ਕੀ ਤੁਸੀਂ ਜੋ ਵੀ ਚਾਹੁੰਦੇ ਹੋ, ਜੋ ਵੀ ਕਰਦੇ ਹੋ, ਉਸ ਦਾ ਉਦੇਸ਼ ਲੋਕਾਂ ਦਾ ਧਿਆਨ ਆਪਣੇ ਵੱਲ ਆਕਰਸ਼ਿਤ ਕਰਨਾ, ਪ੍ਰਤੀਕਿਰਿਆ ਪ੍ਰਾਪਤ ਕਰਨਾ ਜਾਂ ਪ੍ਰਸ਼ੰਸਾ ਪਾਉਣਾ ਹੈ? ਯਦਿ ਅਜਿਹਾ ਹੈ ਤਾਂ ਇਹ ਤੁਹਾਨੂੰ ਸਰਾਹਨੀय ਲੱਗ ਸਕਦਾ ਹੈ, ਕਿਉਂਕਿ ਤੁਹਾਡਾ ਧਿਆਨ ਆਪ ਉੱਤੇ ਹੈ ਅਤੇ ਤੁਹਾਡਾ ਉਦੇਸ਼ ਤੁਹਾਨੂੰ ਆਪਣੇ ਆਪ ਨੂੰ ਉੱਚਾ ਉਠਾਉਣਾ ਹੈ। ਯਦਿ ਕੋਈ ਤੁਹਾਡੇ ਕੋਲ ਮੌਜੂਦ ਚੀਜ਼ਾਂ ਦੇ ਲਈ ਉਚਿਤ ਸਰਾਹਨਾ ਅਤੇ ਪ੍ਰਸ਼ੰਸਾ ਨਹੀਂ ਕਰਦਾ ਹੈ, ਤਾਂ ਕੀ ਤੁਹਾਨੂੰ ਬੁਰਾ ਲੱਗਦਾ ਹੈ? ਤੁਸੀਂ ਜੋ ਕੀਤਾ, ਉਹ ਕਿਉਂ ਕੀਤਾ? ਕੀ ਇਹ ਉਹਨਾਂ ਦੇ ਭਲਾਈ ਦੇ ਲਈ ਸੀ ਜਾਂ ਤੁਹਾਡੀ ਅੱਛਾਈ ਜਾਂ ਉਹਨਾਂ ਦੀ ਮਦਦ ਕਰਨ ਅਤੇ ਉਹਨਾਂ ਨੂੰ ਅਸ਼ੀਸ਼ ਦੇਣ ਜਾਂ ਉਹਨਾਂ ਤੋਂ ਪ੍ਰਸ਼ੰਸਾ ਪਾਉਣ ਦੇ ਲਈ? ਯਦਿ ਤੁਹਾਨੂੰ ਸੱਚਮੁੱਚ ਕਿਸੇ ਨੇ ਅਪਮਾਨਿਤ ਕੀਤਾ ਹੈ, ਤਾਂ ਇਹ ਉਹਨਾਂ ਦੇ, ਉਸ ਦੇ ਅਤੇ ਪਰਮੇਸ਼ਵਰ ਦੇ ਵਿੱਚ ਹੈ। ਤੁਹਾਨੂੰ ਉਸ ਦੇ ਵਿਰੁੱਧ ਅਪਰਾਧ ਕਰਨ ਦੀ ਲੋੜ ਨਹੀਂ ਹੈ। ਤੁਸੀਂ ਉਹਨਾਂ ਦੇ ਪ੍ਰਤੀ ਪ੍ਰੇਮ, ਸ਼ਮਾ ਅਤੇ ਨਮਰਤਾ ਨਾਲ ਚੱਲੋ। ਅਭਿਮਾਨ ਅਜਿਹਾ ਨਹੀਂ ਕਰੇਗਾ। ਯੀਸ਼ੂ ਸਾਡਾ ਉਦਾਹਰਨ ਹੈ। ਉਸਨੇ ਆਪਣੀ ਮਹਿਮਾ ਨਹੀਂ ਚਾਹੀ। ਉਸਨੇ ਨਹੀਂ ਕਿਹਾ, ਮੈਨੂੰ ਮਨੁੱਖਾਂ ਤੋਂ ਮਹਿਮਾ ਨਹੀਂ ਮਿਲੀ, ਮੈਂ ਮਨੁੱਖੀ ਸੁਭਾਅ ਦਾ ਸਨਮਾਨ ਨਹੀਂ ਕਰਾਂਗਾ। ਲੇਕਿਨ ਉਸਨੇ ਕਿਹਾ, ਮੈਂ ਕਿਸੇ ਨਾਸ਼ਵਰ ਪ੍ਰਸਿੱਧੀ ਦੀ ਤਲਾਸ਼ ਨਹੀਂ ਕਰਦਾ, ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ 5 ਆਇਤ 41 ਵਿੱਚ ਪੜ੍ਹਦੇ ਹਾਂ। ਯੀਸ਼ੂ ਨੇ ਕਿਹਾ ਕਿ ਯਦਿ ਤੁਸੀਂ ਮਨੁੱਖਾਂ ਤੋਂ ਮਿਲਣ ਵਾਲੇ ਸਨਮਾਨ ਅਤੇ ਗੌਰਵ ਦੀ ਤਲਾਸ਼ ਕਰ ਰਹੇ ਹੋ, ਤਾਂ ਤੁਸੀਂ ਉਸ ਦੀ ਤਲਾਸ਼ ਵਿੱਚ ਨਹੀਂ ਹੋ ਜੋ ਸਨਮਾਨ ਪਰਮੇਸ਼ਵਰ ਤੋਂ ਮਿਲਦਾ ਹੈ। ਉਸਨੇ ਕਿਹਾ, ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ ਕਿ ਤੁਸੀਂ ਵਿਸ਼ਵਾਸ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਇੱਕ ਦੂਸਰੇ ਤੋਂ ਮਹਿਮਾ ਚਾਹੁੰਦੇ ਹੋ, ਲੇਕਿਨ ਉਸ ਦੀ ਚਿੰਤਾ ਨਹੀਂ ਕਰਦੇ ਜੋ ਕੇਵਲ ਪਰਮੇਸ਼ਵਰ ਦੇ ਵੱਲੋਂ ਮਿਲਦੀ ਹੈ। ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ 5 ਆਇਤ 44 ਵਿੱਚ ਪੜ੍ਹਦੇ ਹਾਂ। ਪੌਲੁਸ, ਜੋ ਮਸੀਹ ਦਾ ਇੱਕ ਗਵਾਹ ਪ੍ਰੇਰਿਤ ਸੀ, ਉਸ ਨੇ ਥੱਸਲੁਨੀਕੀਆਂ ਨੂੰ ਲਿਖਿਆ, ਜਿੱਥੋਂ ਤੱਕ ਪ੍ਰਸ਼ੰਸਾ ਦੀ ਗੱਲ ਹੈ, ਅਸੀਂ ਕਦੇ ਵੀ ਤੁਹਾਡੇ ਤੋਂ ਜਾਂ ਕਿਸੇ ਹੋਰ ਤੋਂ ਇਸ ਦੀ ਮੰਗ ਨਹੀਂ ਕੀਤੀ। ਜਿਸ ਤਰ੍ਹਾਂ ਅਸੀਂ ਪਹਿਲਾ ਥੱਸਲੁਨੀਕੀਆ ਅਧਿਆਇ 2 ਆਇਤ 6 ਵਿੱਚ ਪੜ੍ਹਦੇ ਹਾਂ। ਸਾਡੇ ਵਿੱਚ ਨਾ ਕੇਵਲ ਮਨੁੱਖਾਂ ਤੋਂ ਪ੍ਰਸ਼ੰਸਾ ਅਤੇ ਸਨਮਾਨ ਚਾਹੁਣ ਦੀ ਸੁਭਾਵਿਕ ਪ੍ਰਵਿਰਤੀ ਸਾਡੇ ਵਿੱਚ ਹੁੰਦੀ ਹੈ, ਅਸੀਂ ਇੱਕ ਦੂਸਰੇ ਤੋਂ ਉੱਚਾ ਵੀ ਹੋਣਾ ਚਾਹੁੰਦੇ ਹਾਂ। ਅਜਿਹਾ ਕਰਨ ਦਾ ਸਾਡਾ ਇੱਕ ਤਰੀਕਾ ਦੂਸਰਿਆਂ ਉੱਤੇ ਸ਼ਾਸਨ ਕਰਨਾ ਹੈ।
ਅਸੀਂ ਸਾਰੇ ਰਾਜਾ ਨਹੀਂ ਹੋ ਸਕਦੇ ਜਾਂ ਸਭ ਤੋਂ ਸ਼ਕਤੀਸ਼ਾਲੀ ਜਾਂ ਸਭ ਤੋਂ ਤਾਕਤਵਰ ਨਹੀਂ ਹੋ ਸਕਦੇ। ਇਸ ਲਈ ਅਸੀਂ ਉੱਚਾ ਉੱਠਣ ਦੇ ਹੋਰ ਤਰੀਕੇ ਖੋਜਦੇ ਹਾਂ ਜਿਸ ਤੋਂ ਅਸੀਂ ਆਪ ਅਤੇ ਦੂਸਰਿਆਂ ਉੱਤੇ ਸ਼ਾਸਨ ਕਰ ਸਕੀਏ। ਅਸੀਂ ਅਕਸਰ ਆਪਣੇ ਵਿਚਾਰਾਂ ਅਤੇ ਦ੍ਰਿਸ਼ਟੀਕੋਣ ਦੇ ਮਾਧਿਅਮ ਨਾਲ ਅਜਿਹਾ ਕਰਦੇ ਹਾਂ। ਅਸੀਂ ਆਪਣੇ ਮਨ ਵਿੱਚ ਆਪ ਨੂੰ ਸ੍ਰੇਸ਼ਟ ਬਣਾਉਂਦੇ ਹਾਂ। ਉਹ ਇੱਕ ਮੂਰਖ ਹੈ। ਕੋਈ ਅਜਿਹਾ ਕਿਸ ਤਰ੍ਹਾਂ ਹੋ ਸਕਦਾ ਹੈ? ਉਸ ਉੱਤੇ ਵਿਸ਼ਵਾਸ ਕਰਨਾ ਜਾਂ ਵੈਸਾ ਵਿਵਹਾਰ ਕਰਨਾ ਮੂਰਖਤਾਪੂਰਨ ਹੈ। ਮੈਂ ਅਜਿਹਾ ਨਹੀਂ ਕਰਾਂਗਾ। ਇਹ ਗਰਵ ਦੀ ਅਭਿਵਿਅਕਤੀ ਹੋ ਸਕਦੀ ਹੈ, ਲੇਕਿਨ ਨਮਰਤਾ ਕਹਿੰਦੀ ਹੈ, ਇਸ ਸਥਿਤੀ ਦੇ ਬਾਰੇ ਵਿੱਚ ਮੇਰੇ ਕੋਲ ਜਾਣਕਾਰੀ ਦੇ ਸਾਰੇ ਤੱਥ ਨਹੀਂ ਹਨ। ਅਗਰ ਮੈਂ ਅਜਿਹਾ ਕੀਤਾ ਹੁੰਦਾ ਤਾਂ ਸ਼ਾਇਦ ਮੈਂ ਉਸ ਤੋਂ ਸਹਿਮਤ ਹੁੰਦਾ। ਅਗਰ ਮੈਂ ਉਸ ਦੀ ਸਥਿਤੀ ਵਿੱਚ ਹੁੰਦਾ ਤਾਂ ਸ਼ਾਇਦ ਮੈਂ ਹੋਰ ਵੀ ਬੁਰਾ ਫੈਸਲਾ ਲੈਂਦਾ। ਅਭਿਮਾਨ ਹੇਰ-ਫੇਰ, ਅਪਰਾਧ ਬੋਧ ਜਾਂ ਡਰਾਉਣ ਧਮਕਾਉਣ ਦੇ ਮਾਧਿਅਮ ਨਾਲ ਲੋਕਾਂ ਤੋਂ ਉਹ ਕਰਵਾਉਣ ਦੀ ਕੋਸ਼ਿਸ਼ ਕਰਦਾ ਹੈ ਜੋ ਅਸੀਂ ਚਾਹੁੰਦੇ ਹਾਂ। ਅਸੀਂ ਆਪਣੇ ਆਪ ਨੂੰ ਇਹ ਕਹਿ ਕੇ ਇਸ ਨੂੰ ਉਚਿਤ ਠਹਿਰਾਉਂਦੇ ਹਾਂ ਕਿ ਸਾਡੇ ਕੋਲ ਇਹ ਗਿਆਨ ਹੈ ਕਿ ਉਹ ਉਹਨਾਂ ਦੇ ਭਲਾਈ ਦੇ ਲਈ ਹੈ। ਕਿਸੇ ਤੋਂ ਕੁਝ ਕਰਵਾਉਣ ਦਾ ਪ੍ਰਯਾਸ ਕਰਨਾ ਗਰਵ ਹੈ। ਤੁਸੀਂ ਆਪਣੇ ਆਪ ਨੂੰ ਇਸ ਪਦ ਉੱਤੇ ਪ੍ਰਤਿਸ਼ਠਿਤ ਕਰ ਰਹੇ ਹੋ ਕਿ ਤੁਸੀਂ ਉਸ ਤੋਂ ਸ੍ਰੇਸ਼ਟ ਹੋ। ਤੁਸੀਂ ਉਹਨਾਂ ਦੇ ਸੁਧਾਰਕ ਹੋ। ਹਾਂ, ਲੇਕਿਨ ਮੇਰੇ ਕੋਲ ਉਹ ਗਿਆਨ ਹੈ ਜਿਸ ਦੀ ਉਹਨਾਂ ਨੂੰ ਲੋੜ ਹੈ। ਹੋ ਸਕਦਾ ਹੈ ਕਿ ਤੁਹਾਡੀ ਬੁੱਧੀ ਇੰਨੀ ਮਦਦਗਾਰ ਨਾ ਹੋਵੇ ਜਿੰਨਾ ਤੁਸੀਂ ਸੋਚਦੇ ਹੋ। ਆਪਣੇ ਆਪ ਨੂੰ ਵਧੀਕ ਆਂਕਣਾ ਗੌਰਵ ਦੀ ਇੱਕ ਅਭਿਵਿਅਕਤੀ ਹੋ ਸਕਦੀ ਹੈ। ਅਤੇ ਭਲੇ ਹੀ ਤੁਹਾਡੀ ਬੁੱਧੀ ਉਹ ਹੋਵੇ ਜਿਸ ਦੀ ਉਹਨਾਂ ਨੂੰ ਲੋੜ ਹੈ, ਪਵਿੱਤਰ ਆਤਮਾ ਨਹੀਂ ਸਿਖਾਉਂਦਾ ਜੋ ਲੋਕ ਅਕਸਰ ਕਰਦੇ ਹਨ। ਇਸ ਲਈ ਸਾਨੂੰ ਨਮਰ ਬਣਨਾ ਚਾਹੀਦਾ ਹੈ। ਨਮਰਤਾ ਦੂਸਰਿਆਂ ਦੀ ਸੇਵਾ ਕਰਦੀ ਹੈ। ਜਦੋਂ ਯੀਸ਼ੂ ਦੇ ਚੇਲੇ ਯਾਕੂਬ ਅਤੇ ਯੂਹੰਨਾ ਨੇ ਯੀਸ਼ੂ ਨੂੰ ਆਪਣੇ ਰਾਜ ਵਿੱਚ ਸਨਮਾਨ ਦੇ ਪਦ ਦੇਣ ਲਈ ਕਿਹਾ, ਯੀਸ਼ੂ ਨੇ ਆਪਣੇ ਸਾਰੇ ਚੇਲਿਆਂ ਨੂੰ ਕਿਹਾ, ਤੁਸੀਂ ਜਾਣਦੇ ਹੋ ਕਿ ਇਸ ਸੰਸਾਰ ਵਿੱਚ ਰਾਜਾ ਅਤਿਆਚਾਰੀ ਹਨ ਅਤੇ ਅਧਿਕਾਰੀ ਉਹਨਾਂ ਦੇ ਨੀਚੇ ਦੇ ਲੋਕਾਂ ਉੱਤੇ ਪ੍ਰਭੂਤਾ ਕਰਦੇ ਹਨ, ਲੇਕਿਨ ਤੁਹਾਡੇ ਵਿੱਚ ਇਹ ਬਿਲਕੁਲ ਅਲੱਗ ਹੋਣਾ ਚਾਹੀਦਾ ਹੈ। ਜੋ ਵੀ ਤੁਹਾਡੇ ਵਿੱਚ ਵੱਡਾ ਬਣਨਾ ਚਾਹੁੰਦਾ ਹੈ, ਉਹ ਦੂਸਰਿਆਂ ਦਾ ਸੇਵਕ ਬਣੇ। ਜਿਸ ਤਰ੍ਹਾਂ ਅਸੀਂ ਮਰਕੁਸ ਅਧਿਆਇ 10 ਆਇਤ 42 ਅਤੇ 44 ਵਿੱਚ ਪੜ੍ਹਦੇ ਹਾਂ।
ਅਭਿਮਾਨ ਨੂੰ ਦੂਸਰਿਆਂ, ਉਹਨਾਂ ਦੀ ਸਥਿਤੀਆਂ, ਉਹਨਾਂ ਦੇ ਵਿਚਾਰਾਂ ਵਿੱਚ ਕੋਈ ਦਿਲਚਸਪੀ ਨਹੀਂ ਹੈ। ਅਭਿਮਾਨ ਇੱਕ ਚੰਗਾ ਸਰੋਤਾ ਨਹੀਂ ਹੈ, ਲੇਕਿਨ ਅਭਿਮਾਨ ਇੱਕ ਰੁਕਾਵਟ ਪਾਉਣ ਵਾਲਾ ਹੈ। ਵਿਨਮਰਤਾ ਦੂਸਰੇ ਵਿਅਕਤੀ ਦੇ ਪ੍ਰਤੀ ਸਨਮਾਨ ਦੇ ਕਾਰਨ ਉਸ ਦੀ ਗੱਲ ਸੁਣਦੀ ਹੈ। ਨਮਰਤਾ ਇਸ ਸੰਭਾਵਨਾ ਨੂੰ ਸਵੀਕਾਰ ਕਰਦੀ ਹੈ ਕਿ ਹੋ ਸਕਦਾ ਹੈ ਕਿ ਇਸ ਵਿਸ਼ੇ ਉੱਤੇ ਇਸ ਵਿਅਕਤੀ ਤੋਂ ਕੁਝ ਜਾਣਕਾਰੀ ਛੁੱਟ ਗਈ ਹੋਵੇ। ਵਿਨਮਰਤਾ ਦੂਸਰਿਆਂ ਦੀ ਗੱਲ ਗੰਭੀਰਤਾ ਨਾਲ ਸੁਣਨ ਦੇ ਲਈ ਪ੍ਰੇਰਿਤ ਕਰਦੀ ਹੈ। ਪੌਲੁਸ ਯੂਨਾਨੀ ਸ਼ਹਿਰ ਫਿਲਿੱਪੀਆਂ ਵਿੱਚ ਵਿਸ਼ਵਾਸੀਆਂ ਨੂੰ ਲਿਖੇ ਆਪਣੇ ਪੱਤਰ ਵਿੱਚ ਜਿਸ ਚੀਜ਼ ਦਾ ਬਹੁਤ ਵਿਵਹਾਰਿਕ ਵਿਵਰਣ ਦਿੰਦਾ ਹੈ, ਅਜਿਹਾ ਲੱਗਦਾ ਹੈ ਕਿ ਜਿਸ ਤਰ੍ਹਾਂ ਆਪ ਨੂੰ ਨਕਾਰਨਾ ਜਾਂ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਨਮਰ ਅਤੇ ਦੀਨ ਹੋ ਕੇ ਯੀਸ਼ੂ ਦਾ ਅਨੁਸਰਨ ਕਰਨਾ। ਪੌਲੁਸ ਨੇ ਫਿਲਿੱਪੀ ਅਧਿਆਇ 2 ਆਇਤ 3 ਅਤੇ 5 ਵਿੱਚ ਲਿਖਿਆ, ਸਵਾਰਥੀ ਨਾ ਬਣੋ, ਦੂਸਰਿਆਂ ਉੱਤੇ ਚੰਗਾ ਪ੍ਰਭਾਵ ਪਾਉਣ ਦੇ ਲਈ ਜੀਓ। ਨਮਰ ਬਣੋ, ਦੂਸਰਿਆਂ ਨੂੰ ਆਪਣੇ ਤੋਂ ਬਿਹਤਰ ਸਮਝੋ। ਕੇਵਲ ਆਪਣੇ ਬਾਰੇ ਵਿੱਚ ਨਾ ਸੋਚੋ, ਬਲਕਿ ਦੀਨ ਬਣੋ। ਆਪਣਾ ਦ੍ਰਿਸ਼ਟੀਕੋਣ ਯੀਸ਼ੂ ਮਸੀਹ ਜਿਹਾ ਹੀ ਬਣਾਓ, ਜਿਸ ਤਰ੍ਹਾਂ ਯੀਸ਼ੂ ਦਾ ਸੀ। ਯੀਸ਼ੂ ਪਰਮੇਸ਼ਵਰ ਦਾ ਸੇਵਕ ਅਤੇ ਮਨੁੱਖ ਦਾ ਸੇਵਕ ਸੀ। ਕੀ ਇਸ ਦਾ ਮਤਲਬ ਇਹ ਹੈ ਕਿ ਆਪਣੇ ਬਾਰੇ ਵਿੱਚ ਚੰਗਾ ਸੋਚਣਾ ਗਰਵ ਦੀ ਗੱਲ ਹੈ? ਨਹੀਂ, ਬਲਕਿ ਆਪਣੇ ਆਪ ਨੂੰ ਦੀਨ ਕਰਨਾ ਆਤਮ ਕੇਂਦਰਿਤ ਹੈ, ਜੋ ਦਰਸਾਉਂਦਾ ਹੈ ਕਿ ਤੁਸੀਂ ਕਿੰਨੇ ਮਹਾਨ ਹੋ। ਆਪਣੇ ਬਜਾਏ ਦੂਸਰਿਆਂ ਦੀ ਪ੍ਰਸ਼ੰਸਾ ਕਰਨਾ। ਇਹ ਕਹਿਣਾ ਕਿ ਮੇਰੀ ਆਵਾਜ਼ ਬਹੁਤ ਬੁਰੀ ਹੈ, ਮੈਂ ਗਾ ਨਹੀਂ ਸਕਦਾ, ਜਦੋਂ ਕਿ ਤੁਹਾਡੀ ਆਵਾਜ਼ ਬਹੁਤ ਚੰਗੀ ਹੋਵੇ। ਇਹ ਝੂਠੀ ਵਿਨਮਰਤਾ ਹੋ ਸਕਦੀ ਹੈ, ਜਿਸ ਦਾ ਉਦੇਸ਼ ਲੋਕਾਂ ਨੂੰ ਆਕਰਸ਼ਿਤ ਕਰਨਾ ਹੈ ਕਿ ਕਿਸ ਤਰ੍ਹਾਂ ਤੁਸੀਂ ਵਿਨਮਰ ਹੋ। ਦੇਖੋ, ਮੁੱਦਾ ਤੁਹਾਡੀ ਇੱਕ ਸਟੀਕ ਤਸਵੀਰ ਰੱਖਣ ਦਾ ਹੈ। ਅਭਿਮਾਨ ਈਸ਼ਵਰ ਤੋਂ ਆਜ਼ਾਦੀ ਦੀ ਅਭਿਵਿਅਕਤੀ ਹੈ। ਵਿਨਮਰਤਾ ਹਰ ਚੀਜ਼ ਦੇ ਲਈ ਪਰਮੇਸ਼ਵਰ ਉੱਤੇ ਪੂਰਨ ਨਿਰਭਰਤਾ ਦੀ ਮਨੋਵ੍ਰਿੱਤੀ ਹੈ। ਨਮਰਤਾ ਮੰਨਦੀ ਹੈ ਕਿ ਪਰਮੇਸ਼ਵਰ ਦੇ ਬਿਨਾਂ ਮੈਂ ਕੁਝ ਵੀ ਨਹੀਂ ਹਾਂ, ਕੁਝ ਨਹੀਂ ਜਾਣਦਾ ਹਾਂ, ਪਰਮੇਸ਼ਵਰ ਦੇ ਬਿਨਾਂ ਕੁਝ ਨਹੀਂ ਕਰ ਸਕਦਾ ਹਾਂ। ਪੌਲੁਸ ਨੇ ਲਿਖਿਆ, ਕੀ ਚੀਜ਼ ਹੈ ਜੋ ਤੁਹਾਨੂੰ ਦੂਸਰਿਆਂ ਤੋਂ ਬਿਹਤਰ ਬਣਾਉਂਦੀ ਹੈ? ਤੁਹਾਡੇ ਕੋਲ ਅਜਿਹਾ ਕੀ ਹੈ ਜੋ ਪਰਮੇਸ਼ਵਰ ਦੇ ਵੱਲੋਂ ਨਹੀਂ ਹੈ? ਅਤੇ ਯਦਿ ਤੁਹਾਡੇ ਕੋਲ ਸਭ ਕੁਝ ਪਰਮੇਸ਼ਵਰ ਦੇ ਵੱਲੋਂ ਹੈ, ਤਾਂ ਅਜਿਹਾ ਕਿਉਂ ਘਮੰਡ ਕਰੋ? ਮੰਨੋ ਕਿ ਤੁਸੀਂ ਸਭ ਕੁਝ ਆਪਣੇ ਆਪ ਤੋਂ ਕੀਤਾ ਹੈ। ਇਸ ਨੂੰ ਅਸੀਂ ਪੜ੍ਹ ਸਕਦੇ ਹਾਂ ਪਹਿਲਾ ਕੁਰਿੰਥੀਆਂ ਅਧਿਆਇ 4 ਆਇਤ 7 ਵਿੱਚ। ਭਲੇ ਹੀ ਤੁਸੀਂ ਪ੍ਰਿਥਵੀ ਉੱਤੇ ਸਭ ਤੋਂ ਬੁੱਧੀਮਾਨ, ਸਭ ਤੋਂ ਮਹਾਨ, ਸਭ ਤੋਂ ਅਮੀਰ, ਸਭ ਤੋਂ ਪ੍ਰਭਾਵਸ਼ਾਲੀ ਅਤੇ ਸਭ ਤੋਂ ਚੰਗੇ ਦਿਖਣ ਵਾਲੇ ਵਿਅਕਤੀ ਹੋ, ਪਰਮੇਸ਼ਵਰ ਦੇ ਬਿਨਾਂ ਤੁਹਾਡੇ ਕੋਲ ਕੁਝ ਵੀ ਨਹੀਂ ਹੈ। ਵਿਨਮਰਤਾ ਪਹਿਚਾਣਦੀ ਹੈ ਕਿ ਪ੍ਰਸ਼ੰਸਾ, ਸ਼੍ਰੇਅ ਪਰਮੇਸ਼ਵਰ ਦਾ ਹੈ, ਤੁਹਾਡਾ ਨਹੀਂ। ਅਗਰ ਉਸਨੇ ਆਪਣੀ ਮਦਦ, ਅਨੁਗ੍ਰਹਿ ਤੁਹਾਡੇ ਤੋਂ ਵਾਪਸ ਲੈ ਲਿਆ, ਤਾਂ ਤੁਹਾਡੇ ਕੋਲ ਕੁਝ ਵੀ ਨਹੀਂ ਹੈ।
ਤੁਸੀਂ ਕੁਝ ਨਹੀਂ ਜਾਣਦੇ ਹੋ, ਕੁਝ ਵੀ ਨਹੀਂ ਹੋ, ਤੁਸੀਂ ਕੁਝ ਵੀ ਨਹੀਂ ਕਰ ਸਕਦੇ ਹੋ। ਇਹਨਾਂ ਸੰਦੇਸ਼ਾਂ ਤੋਂ ਤੁਸੀਂ ਹਤੋਤਸਾਹਿਤ ਨਾ ਹੋਵੋ। ਇਹਨਾਂ ਨੂੰ ਆਪਣੇ ਆਪ ਨੂੰ ਚੁਣੌਤੀ ਦੇਣ ਦੇਵੋ ਅਤੇ ਇਹਨਾਂ ਤੋਂ ਪ੍ਰੋਤਸਾਹਿਤ ਹੋਵੋ। ਇਮਾਨਦਾਰੀ ਨਾਲ ਆਪਣੇ ਉਦੇਸ਼ਾਂ ਦੀ ਜਾਂਚ ਕਰੋ ਅਤੇ ਯਾਦ ਰੱਖੋ ਕਿ ਜਿਸ ਨੇ ਸਾਡੇ ਵਿੱਚ ਇੱਕ ਚੰਗਾ ਕੰਮ ਆਰੰਭ ਕੀਤਾ ਹੈ, ਉਹ ਉਸ ਨੂੰ ਪੂਰਾ ਕਰੇਗਾ, ਜਿਸ ਤਰ੍ਹਾਂ ਫਿਲਿੱਪੀਓ ਅਧਿਆਇ 1 ਆਇਤ 6 ਵਿੱਚ ਲਿਖਿਆ ਹੈ। ਜਦੋਂ ਤੁਸੀਂ ਆਪਣੇ ਆਪ ਵਿੱਚ ਗਰਵ ਨੂੰ ਪਹਿਚਾਣਦੇ ਹੋ ਤਾਂ ਇਸ ਨੂੰ ਸਵੀਕਾਰ ਕਰੋ। ਇਸ ਨੂੰ ਪਰਮੇਸ਼ਵਰ ਦੇ ਸਾਹਮਣੇ ਸਵੀਕਾਰ ਕਰੋ, ਪਸ਼ਚਾਤਾਪ ਕਰੋ ਅਤੇ ਇਸ ਤੋਂ ਦੂਰ ਹੋਣ ਦਾ ਲਕਸ਼ ਰੱਖੋ। ਇਸ ਨੂੰ ਖਤਮ ਕਰਨ ਦੇ ਲਈ ਪਰਮੇਸ਼ਵਰ ਤੋਂ ਮਦਦ ਮੰਗੋ। ਪਰਮੇਸ਼ਵਰ ਤੋਂ ਇਸ ਤੋਂ ਦੂਰ ਜਾਣ ਅਤੇ ਵਿਨਮਰਤਾ ਦੇ ਵੱਲ ਵਧਣ ਦੇ ਵਿੱਚ ਮਦਦ ਕਰਨ ਲਈ ਕਹੋ। ਯਿਸੂ ਦੇ ਪਿੱਛੇ ਚੱਲਣਾ ਨਿਯਮਾਂ ਦੀ ਸੂਚੀ ਯਾਦ ਰੱਖਣ ਤੋਂ ਕਿਤੇ ਵਧੀਕ ਹੈ। ਇਹ ਉਸ ਅੰਤ ਨੂੰ ਬਦਲ ਰਿਹਾ ਹੈ ਜਿਸ ਦੇ ਲਈ ਤੁਸੀਂ ਜੀ ਰਹੇ ਹੋ। ਮਸੀਹ ਦੀ ਸਮਾਨਤਾ ਵਿੱਚ ਵਧੋ ਤਾਂ ਕਿ ਤੁਸੀਂ ਦੁਨੀਆ ਦੇ ਸਾਹਮਣੇ ਉਸ ਦਾ ਸਟੀਕ ਪ੍ਰਤੀਨਿਧਿਤਵ ਕਰ ਸਕੋ। ਅਗਲੇ ਹਫ਼ਤੇ ਮਿਲਦੇ ਹਾਂ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।